ਫੈਸ਼ਨ ਦੀ ਦੁਨੀਆ ਦਾ ਚਮਕਦਾ ਸਿਤਾਰਾ ਬਣੀ ਪ੍ਰਤਿਭਾਵਾਨ ਮਾਡਲ ਸੇਜਲ ਗੁਪਤਾ ਹੁਣ ਫਿਲਮੀ ਦੁਨੀਆ ਵਿੱਚ ਵੀ ਵਿਲੱਖਣ ਪਹਿਚਾਣ ਵੱਲ ਵੱਧ ਚੁੱਕੀ ਹੈ। ਸੇਜਲ ਹੁਣ ਅਪਕਮਿੰਗ ਹਿੰਦੀ ਫਿਲਮ ਜੋ ਤੇਰਾ ਹੈ ਵੋ ਮੇਰਾ ਹੈ ਵਿੱਚ ਨਜ਼ਰ ਆਵੇਗੀ। ਇਸ ਦੀ ਇਹ ਬਹੁਤ ਚਰਚਿਤ ਫਿਲਮ ਜਲਦ O T T stream ਹੋਣ ਜਾ ਰਹੀ ਹੈ। ਜੀਓ ਸਟੂਡੀਓਜ਼ ਅਤੇ ਚਾਰ ਪਿਕਚਰਜ਼ ਪ੍ਰੋਡਕਸ਼ਨ ਵੱਲੋਂ ਬਣਾਈ ਅਤੇ ਪ੍ਰਸਤੁਤ ਕੀਤੀ ਜਾ ਰਹੀ ਉਕਤ ਫਿਲਮ ਦਾ ਨਿਰਮਾਣ ਜੋਤੀ ਦੇਸ਼ਪਾਂਡੇ, ਅਜੇ ਰਾਏ, ਜਦਕਿ ਨਿਰਦੇਸ਼ਨ ਰਾਜ ਤ੍ਰਿਵੇਦੀ ਵੱਲੋਂ ਕੀਤਾ ਗਿਆ ਹੈ। ਮੂਲ ਰੂਪ ਵਿੱਚ ਦਾ ਸਿਟੀ ਬਿਊਟੀਫੁਲ ਚੰਡੀਗੜ੍ਹ ਨਾਲ ਸੰਬੰਧਿਤ ਇਹ ਹੋਣਹਾਰ ਮਾਡਲ ਨਿੱਕੇ ਜਿਹੇ ਉਮਰ ਕਈ ਮਾਨਮੱਤੀਆਂ ਪ੍ਰਾਪਤ ਆਪਣੀ ਝੋਲੀ ਪਾ ਚੁੱਕੀ ਹੈ, ਜਿਸ ਨੇ ਆਪਣੀ ਉਕਤ ਫਿਲਮ ਸੰਬੰਧੀ ਮਨ ਦੇ ਵਲਵਲੇ ਸਾਂਝੇ ਕਰਦਿਆਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਜਦ ਇਸ ਬਿਹਤਰੀਨ ਫਿਲਮ ਦਾ ਹਿੱਸਾ ਬਣਨ ਦਾ ਅਵਸਰ ਮਿਲਿਆ ਸੀ, ਤਾਂ ਉਹ ਪਲ ਨਾ ਭੁੱਲਣਯੋਗ ਇਹ ਵਾਂਗ ਰਹੇ ਹਨ। ਇਸ ਉਪਰੰਤ ਸ਼ੂਟਿੰਗ ਦਾ ਸਮਾਂ ਵੀ ਬੇਹੱਦ ਯਾਦਗਾਰੀ ਰਿਹਾ, ਜਿਸ ਦੌਰਾਨ ਬਾਲੀਵੁੱਡ ਦੇ ਪਰੇਸ਼ ਰਾਵਲ, ਅਮਿਤ ਸਿਆਲ, ਸੋਨਾਲੀ ਕੁਲਕਰਨੀ ਜਿਹੇ ਨਾਮੀ ਗਿਰਾਮੀ ਅਤੇ ਸੀਨੀਅਰਸ ਐਕਟਰਸ ਪਾਸੋਂ ਕਾਫੀ ਕੁਝ ਸਿੱਖਣ ਅਤੇ ਸਮਝਣ ਨੂੰ ਮਿਲਿਆ। ਮਿਸ ਟੀਨ ਇੰਡੀਆ ਦੋ ਹਜ਼ਾਰ ਤੇਈ ਦੇ ਖਿਤਾਬ ਦੀ ਜੇਤੂ ਰਹੀ ਅਤੇ ਕਈ ਇੰਟਰਨੈਸ਼ਨਲ ਬਿਊਟੀ ਪੈਜੈਂਟ ਵਿੱਚ ਸ਼ਾਨਦਾਰ ਮੌਜੂਦਗੀ ਦਰਜ ਕਰਵਾ ਚੁੱਕੀ ਇਸ ਹੋਣਹਾਰ ਮਾਡਲ ਅਤੇ ਅਦਾਕਾਰ ਨੇ ਸਿਰਫ ਤੇਰਾਂ ਸਾਲਾਂ ਦੀ ਉਮਰ ਵਿੱਚ ਫੈਸ਼ਨ ਵਰਲਡ ਵਿੱਚ ਧੱਕ ਜਮਾ ਕੇ ਇਹ ਸਾਬਤ ਕਰ ਦਿੱਤਾ ਕਿ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਈ ਉਮਰ ਨਹੀਂ ਹੁੰਦੀ।